ਥੋੜ੍ਹੀ ਜਿਹੀ ਸੋਚ ਨਕਾਰਾਤਮਕ ਪੇਸ਼ ਹੁੰਦੀ, ਪਰ ਉਹ ਉਸ ਚੀਜ਼ ਨੂੰ ਰੈਫਰੈਂਸ ਤਾਂ ਨਹੀਂ ਮੈਂ ਦਿੰਦਾ, ਪਰ ਜੋ ਵਿਚਾਰ ਹੈ ਉਹ ਤੁਹਾਡੇ ਸਾਹਮਣੇ ਰੱਖ। ਤੇਰੇ ਜਾਣ ਬਾਅਦ ਨਾ ਹੀ ਜ਼ਿੰਦਗੀ ਨਾ ਟਿਕਾਣਾ, ਅੱਜ ਮਰ ਚੱਲੇ ਬਸ ਹੁਣੇ ਮਰ ਜਾਣਾ। ਤੇਰੇ ਜਾਣ ਬਾਅਦ ਨਾ ਹੀ ਜ਼ਿੰਦਗੀ ਨਾ ਟਿਕਾਣਾ। ਗੋਡਿਆਂ ਪਰਨੇ ਰਿੜ੍ਹਦੇ ਸਾਂ, ਚੱਲਣੇ ਦੇ ਵੱਲ ਦੱਸੇ। ਡਿੱਕ ਡੋਲੇ ਖਾ ਕੇ ਡਿੱਗਦੇ ਸਾਂ, ਪੈਰ ਠੱਲਣੇ ਦੇ ਵੱਲ ਦੱਸੇ। ਉੱਚੀ ਨੀਵੀਂ ਥਾਂ ਤੋਂ ਕਿਵੇਂ ਖੁਦ ਨੂੰ ਬਚਾਣਾ, ਤੇਰੇ ਜਾਣ ਬਾਅਦ ਨਾ ਹੀ ਜ਼ਿੰਦਗੀ ਨਾ ਟਿਕਾਣਾ।
ਨਾ ਹੀ ਟਿਕਾਣਾ।
ਹਾਂਜੀ। ਕਹਿੰਦਾ ਸੀ ਔਖੇ ਸੌਖੇ ਵੇਲੇ ਨਾ ਪੁੱਤਰਾ ਘਬਰਾਵੀਂ, ਜੇ ਮੁਸੀਬਤ ਵੱਡੀ ਹੋ ਗਈ ਹਿੰਮਤ ਦਾ ਕੁੰਡਾ ਖੜਕਾਵੀਂ। ਬਹੁਤਾ ਸੋਚੀਂ ਨਾ, ਨਹੀਂ ਤਾਂ ਚਿੰਤਾ ਨੇ ਖਾ ਜਾਣਾ। ਤੇਰੇ ਜਾਣ ਬਾਅਦ ਨਾ ਹੀ ਜ਼ਿੰਦਗੀ ਨਾ ਟਿਕਾਣਾ। ਵਾਹ। ਤੇਰੀ ਹੜਕ ਬੜਕ ਸੱਚੀ ਚਾਲ ਨਿਰਾਲੀ ਸੀ, ਤੁਰ ਤੁਰ ਕੇ ਤੈਂ ਧਰਤੀ ਗਾਹ ਤੀ, ਮੇਰੇ ਲਈ ਤੂੰ ਵਾਲੀ ਸੀ। ਸਭ ਦਾ ਭਲਾ ਮੰਗਿਆ, ਨਾ ਕਿਹਾ ਖੁਦ ਨੂੰ ਸਿਆਣਾ, ਤੇਰੇ ਜਾਣ ਬਾਅਦ ਨਾ ਹੀ ਜ਼ਿੰਦਗੀ ਨਾ ਟਿਕਾਣਾ। ਸਬਰ ਦੇ ਭਰ ਭਰ ਸਾਗਰ ਡੱਕੇ, ਚੁੱਪ ਦਾ ਕੋਈ ਦਿਉਤਾ, ਵੱਡੀ ਗੱਲ ਨੂੰ ਨਿੱਕੀ ਕਰਕੇ ਰਿਹਾ ਉਧੜੇ ਜ਼ਖਮ ਸਿਉਂਦਾ। ਮੇਰੇ ਦਿਲ 'ਚੋਂ ਅਮਰ ਰਹੇਗਾ, ਤੇਰੇ ਅੱਗੇ ਹਨ ਥਾਵਾਂ। ਅੱਜ ਮਰ ਚੱਲੇ ਬਸ ਹੁਣੇ ਮਰ ਜਾਣਾ, ਤੇਰੇ ਜਾਣ ਬਾਅਦ ਨਾ ਹੀ ਜ਼ਿੰਦਗੀ ਨਾ ਟਿਕਾਣਾ। ਸੱਚ ਸਾਂਝ ਸਾਦਗੀ ਦਾ ਜੋ ਤੂੰ ਪਾਠ ਪੜ੍ਹਾਇਆ, ਹਰ ਵੇਲੇ ਚੇਤੇ ਆਉਂਦਾ ਤੇਰਾ ਹਟਕਿਆ ਤੇ ਸਮਝਾਇਆ। ਸਿੱਧੂਆ ਨਹੀਂਓਂ ਸੁੱਧ ਬੁੱਧ ਆਉਂਦੀ, ਕੀ ਪਹਿਨਣਾ ਕੀ ਖਾਣਾ, ਤੇਰੇ ਜਾਣ ਬਾਅਦ ਨਾ ਹੀ ਜ਼ਿੰਦਗੀ ਨਾ ਟਿਕਾਣਾ। ਅੱਜ ਮਰ ਚੱਲੇ ਬਸ ਹੁਣੇ ਮਰ ਜਾਣਾ। ਧੰਨਵਾਦ।
ਵਕਾਲਤ ਦੇ ਦਮਦਮੇ ਭਰਦੇ ਹੋ, ਜੋ ਸੱਚ ਕਹਿਣਾ ਬਣਦਾ ਏ ਉਹ ਤਾਂ ਗੱਲ ਨਾ ਕਰਦੇ ਹੋ। ਓਏ ਗੋਰਿਆਂ ਦੀ ਸਰਕਾਰ ਤਾਈਂ 23 ਸਾਲਾਂ ਦਾ ਗੱਭਰੂ ਭੜਥੂ ਪਾ ਗਿਆ ਏ। ਸਾਡਾ ਭਗਤ ਸਿੰਘ ਵੀਰਾ ਦੇਸ਼ ਦਾ ਯੋਧਾ ਸੀ, ਜੋ ਦੇਸ਼ ਆਜ਼ਾਦ ਕਰਾ ਗਿਆ ਏ। ਛੋਟੀ ਉਮਰੇ ਸਵਾਲ ਵੱਡੇ ਸੀ ਕਰਦਾ, ਲੋਕੀ ਬੱਚਾ ਬੱਚਾ ਕਹਿੰਦੇ ਸੀ। ਕਾਫਲੇ ਅੰਗਰੇਜ਼ੀ ਸਰਕਾਰਾਂ ਦੇ ਬਸ ਭਗਤ ਸਿੰਘ ਤੋਂ ਦੁਖੀ ਜੇ ਰਹਿੰਦੇ ਸੀ। ਗੁਲਾਮੀ ਥੱਲੇ ਸੁੱਤੇ ਪਏ ਜ਼ਮੀਰਾਂ ਦਾ ਗੈਰਤਪੁਣਾ ਜਗਾ ਗਿਆ ਏ। ਸਾਡਾ ਭਗਤ ਸਿੰਘ ਵੀਰਾ ਦੇਸ਼ ਦਾ ਯੋਧਾ ਸੀ, ਜੋ ਦੇਸ਼ ਆਜ਼ਾਦ ਕਰਾ ਗਿਆ ਏ। ਅਣਖੀ ਜ਼ਮੀਰਾਂ ਜਗਾਉਣਾ ਭਗਤ ਸਿੰਘ ਦਾ ਪਹਿਲਾ ਮੁੱਦਾ ਸੀ। ਆਪਣੇ ਹੱਕ ਸੱਚ ਲਈ ਲੜਨਾ ਪੈਂਦਾ ਏ, ਕੋਈ ਰਾਗ ਨਾ ਗੁੱਝਾ ਸੀ। ਮਰਨ ਤੋਂ ਪਹਿਲਾਂ ਜਿਉਣਾ ਸਿੱਖ ਜਾਓ, ਇਹ ਸਬਕ ਸਿਖਾ ਗਿਆ ਏ। ਸਾਡਾ ਭਗਤ ਸਿੰਘ ਵੀਰਾ ਦੇਸ਼ ਦਾ ਯੋਧਾ ਸੀ, ਜੋ ਦੇਸ਼ ਆਜ਼ਾਦ ਕਰਾ ਗਿਆ ਏ। ਅਣਖਾਂ ਦੇ ਸ਼ਤੀਰ ਬਣੇ ਤੂਫਾਨ ਜਿਹੇ ਗੱਭਰੂ, ਜੋ ਹੈਲੀਕਾਪਟਰ ਥੱਲੇ ਲਾਹ ਜਾਂਦੇ। ਸਰਕਾਰ ਚੋਰ ਮੋਰੀਆਂ ਦੇਖਦੀ ਆ, ਜਦ ਸੂਰਮੇ ਹਿੱਕਾਂ ਤਾਣ ਕੇ ਮੂਹਰੇ ਆ ਜਾਂਦੇ। ਧੜਕਣਾਂ ਦਾ ਰਾਜਾ ਸੀ ਗੱਭਰੂ, ਜੋ ਫਤਿਹ ਦਾ ਬਿਗਲ ਵਜਾ ਗਿਆ ਏ। ਸਾਡਾ ਭਗਤ ਸਿੰਘ ਵੀਰਾ ਦੇਸ਼ ਦਾ ਯੋਧਾ ਸੀ, ਜੋ ਦੇਸ਼ ਆਜ਼ਾਦ ਕਰਾ ਗਿਆ ਏ। ਰੁੱਖ ਉੱਤੇ ਕਿੰਨੇ ਪੱਤੇ ਜ਼ਿੰਦਗੀ ਜੀ ਜਾਂਦੇ, ਕਦੇ ਕਿਸੇ ਨੇ ਗਿਣੇ ਤਾਂ ਹੁੰਦੇ ਨਹੀਂ। ਬਸ ਸਾਹ ਲੈਣੇ ਸੌਖੇ ਨੇ, ਕਿਸੇ ਨੇ ਗਿਣੇ ਮਿਣੇ ਤਾਂ ਹੁੰਦੇ ਨਹੀਂ। ਜਜ਼ਬਾਤਾਂ ਦੀਆਂ ਕਦਰਾਂ ਵਿੱਚ ਮਣਕਿਆਂ ਵਾਲੀ ਗੁਰਭਿੰਦਰ ਕੁਰਬਾਨੀ ਤੇ ਫੁੱਲ ਗੀਤ ਬਣਾ ਗਿਆ ਏ। ਸਾਡਾ ਭਗਤ ਸਿੰਘ ਵੀਰਾ ਦੇਸ਼ ਦਾ ਯੋਧਾ ਸੀ, ਜੋ ਦੇਸ਼ ਆਜ਼ਾਦ ਕਰਾ ਗਿਆ ਏ। ਧੰਨਵਾਦ ਜੀ। ਲਈ ਪੁੱਤ ਦੀ ਅਰਥੀ, ਮਾਂ ਦਾ ਕਲੇਜਾ ਜਾਵੇ ਪਾਟਦਾ, ਹਾਏ ਵੇਹਲ ਨਾ ਦੇਵੇ ਧਰਤੀ। ਚਿੱਟੇ ਦਿਨ ਵਿੱਚ ਚਿੱਟੇ ਕਫ਼ਨ ਤਾਣ ਬੈਠੇ ਕਈ ਗੱਭਰੂ ਜਵਾਨ ਨੇ, ਕੱਲੇ ਕੱਲੇ ਘਰਾਂ ਦੇ ਚਿਰਾਗ ਬੁਝਾਤੇ ਵੀਰਿਆ, ਵਗੇ ਇਸ ਚਿੱਟੇ ਦੇ ਤੂਫਾਨ ਨੇ।
ਇਕਲੌਤਾ ਪੁੱਤ ਮੁੱਕ ਜੇ ਮਾਪਿਆਂ ਦੇ ਪੱਲੇ ਰਹਿੰਦਾ ਕੱਖ ਨਾ। ਚਿੱਟੇ ਦੇ ਗੁਲਾਮ ਹੋ ਕੇ ਵੀਰ ਨੂੰ ਤੋੜੋ ਏਦਾਂ ਮਾਪਿਆਂ ਦਾ ਲੱਕ ਨਾ। ਉਹਨਾਂ ਦੀਆਂ ਧਾਹਾਂ ਸੁਣ ਕੇ ਤਾਂ ਵੇਖੋ ਜਿਨ੍ਹਾਂ ਦੇ ਉੱਜੜੇ ਜਹਾਨ ਨੇ, ਕੱਲੇ ਕੱਲੇ ਘਰਾਂ ਦੇ ਚਿਰਾਗ ਬੁਝਾ ਤੇ ਵੀਰਿਆ ਵਗੇ ਇਸ ਚਿੱਟੇ ਦੇ ਤੂਫਾਨ ਨੇ। ਚਿੱਟੇ ਦੇ ਸੌਦਾਗਰਾਂ ਨੇ ਭਰ ਜਵਾਨੀ ਵਿੱਚ ਕਰ ਦਿੱਤੀਆਂ ਨੇ ਕਈ ਰੰਡੀਆਂ, ਮਾਸੂਮ ਬੱਚਿਆਂ ਨੂੰ ਲੈ ਕਿੱਧਰ ਜਾਣ, ਵਿਧਵਾਂ ਨੇ ਸੂਲੀ ਉੱਤੇ ਟੰਗੀਆਂ। ਸੁੱਖੀ ਸਾਂਦੀ ਵਸਦੇ ਪਰਿਵਾਰਾਂ ਲਈ ਬੜੇ ਕੀਮਤੀ ਪੁੱਤਾਂ ਦੇ ਪ੍ਰਾਣ ਨੇ, ਕੱਲੇ ਕੱਲੇ ਘਰਾਂ ਦੇ ਚਿਰਾਗ ਬੁਝਾ ਤੇ ਵੀਰਿਆ ਵਗੇ ਇਸ ਚਿੱਟੇ ਦੇ ਤੂਫਾਨ ਨੇ। ਦੱਸੋ ਵੀਰੋ, ਭੈਣ ਤੁਹਾਡੀ ਕਿਹਦੇ ਗੁੱਟ ਉੱਤੇ ਰੱਖੜੀ ਸਜਾਊਗੀ? ਜਦੋਂ ਮੁੱਕ ਗਈ ਮਾਪਿਆਂ ਨਾਲ ਸਾਂਝ, ਫਿਰ ਕਿਹਦੇ ਕੋਲੇ ਪੇਕੀਂ ਪਿੰਡ ਆਊਗੀ? ਚਿੱਟਾ ਤਾਂ ਮਿਟਾ ਦਿਓ ਵੀਰ ਨੂੰ ਜੱਗ ਵਿੱਚੋਂ ਤੁਸਾਂ ਦੇ ਨਾਮੋ ਨਿਸ਼ਾਨ ਨੇ, ਕੱਲੇ ਕੱਲੇ ਘਰਾਂ ਦੇ ਚਿਰਾਗ ਬੁਝਾ ਤੇ ਵੀਰਿਆ ਵਗੇ ਇਸ ਚਿੱਟੇ ਦੇ ਤੂਫਾਨ ਨੇ। ਕਰ ਕਰ ਲੁੱਟਾਂ ਖੋਹਾਂ ਕਰੋ ਨਾ ਪਲੀਤ ਮਿੱਟੀ ਆਪਣੇ ਓਏ ਖਾਨਦਾਨ ਦੀ। ਮੁਜਰਮਾਂ ਦੀ ਜ਼ਿੰਦਗੀ ਕੋਈ ਚੰਗੀ ਨਹੀਂ, ਕਰੋ ਨਾ ਤਿਆਰੀ ਜੇਲ੍ਹ ਜਾਣ ਦੀ। ਮਾਣਕਿਆਂ
ਕਵਿਤਾ ਪੇਸ਼ ਕਰ ਰਿਹਾ ਜੀ। ਕਵਿਤਾ ਦਾ ਨਾਂ ਹੈਗਾ ਵਿਸ਼ਵਾਸ। ਬਹੁਤ ਔਖਾ ਹੁੰਦਾ ਹੈ ਲੋਕਾਂ ਵਿੱਚ ਆਪਣਾ ਵਿਸ਼ਵਾਸ ਬਣਾਉਣਾ। ਵਿਸ਼ਵਾਸ ਬਣਾਉਣ ਵਾਸਤੇ ਸੁਣਨਾ, ਸਹਿਣਾ, ਬਰਦਾਸ਼ਤ ਕਰਨਾ ਤੇ ਆਪਣੇ ਆਪ ਨੂੰ ਮਾਰਨਾ ਪੈਂਦਾ ਹੈ। ਆਪਣੀਆਂ ਕੁਝ ਇੱਛਾਵਾਂ ਦਾ ਗਲਾ ਘੁੱਟਣਾ, ਲੋਕਾਂ ਵੱਲੋਂ ਬੋਲੇ ਜ਼ਹਿਰ ਤੋਂ ਵੀ ਮਾਰੂ ਕੌੜੇ ਬੋਲਾਂ ਨੂੰ ਸਹਿਣਾ ਪੈਂਦਾ ਹੈ ਤੇ ਇਹ ਸਭ ਕੁਝ ਬਰਦਾਸ਼ਤ ਕਰਦੇ ਹੋਏ ਵੀ ਚੜ੍ਹਦੀ ਕਲਾ ਵਿੱਚ ਰਹਿਣਾ, ਆਪਣੇ ਆਪ ਨਾਲ ਯੁੱਧ ਕਰਨਾ ਪੈਂਦਾ ਹੈ। ਫਿਰ ਕਿਤੇ ਜਾ ਕੇ ਬਣਦਾ ਹੈ ਸਾਡਾ ਲੋਕਾਂ ਵਿੱਚ ਵਿਸ਼ਵਾਸ। ਅਤੇ ਇਸ ਤੋਂ ਵੀ ਔਖਾ ਹੁੰਦਾ ਹੈ ਇਸ ਵਿਸ਼ਵਾਸ ਨੂੰ ਲੰਮੀ ਉਮਰ ਬਰਕਰਾਰ ਰੱਖਣਾ। ਧੰਨਵਾਦ ਜੀ।